ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਮੇਰਾ ਮੋਬਾਈਲ ਨੰਬਰ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ, ਪਿੰਡ ਦੀਪਗੜ੍ਹ ਹੈ ਜੀ ਆਪਣਾ, ਜ਼ਿਲ੍ਹਾ ਬਰਨਾਲਾ ਪਏਗਾ, ਸ਼ਹਿਣਾ ਭਦੌੜ ਦੇ ਕੋਲੇ ਮੇਰਾ ਪਿੰਡ ਪੈਂਦਾ। ਅੱਜ ਦੀ ਜਿਹੜੀ ਤੁਸੀਂ ਵੀਡੀਓ ਦੇਖਦੇ ਪਏ ਹੋ, ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ ਬਰਨਾਲਾ ਜ਼ਿਲ੍ਹਾ। ਐਡਰੈਸ ਬਾਰੇ ਤੁਹਾਨੂੰ ਕਰਾ ਦਿੰਦੇ ਆ। ਆ ਸਾਹਮਣੇ ਕਰਦੀ ਆ ਤੁਰਗਰਾ ਕੱਟੀਆਂ ਝੋਟਿਆਂ, ਸਾਰੇ ਵੀਰਾਂ ਨੂੰ ਪਤਾ ਕਿ ਆਪਾਂ ਵਪਾਰ ਕਰਦੇ ਆ। ਅੱਜ ਦੇ ਦਿਨ ਆਪਣੇ ਕੋਲੇ, ਅੱਜ ਤਰੀਕ ਹੋ ਗਈ ਪ੍ਰਮਾਤਮਾ ਦੀ ਕਿਰਪਾ ਬਾਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਜਿਹੜੀ ਆਪਾਂ ਵੀਡੀਓ ਕਵਰ ਕਰਦੇ ਪਏ ਆਂਗੇ, ਪੂਰੇ ਸੈਂਤੀ ਨਾਗ ਹਾਜ਼ਰ ਖੜਿਆ ਵੀਰ ਜੀ। ਤੇ ਅੱਜ ਆਪਾਂ ਰੇਟ ਬਹੁਤ ਵੀ ਡਿਮਾਂਡ ਕਰਦੇ ਆ, ਘੱਟ ਪੈਸੇ ਲਾਉਣੇ ਆ। ਵੀਹ ਹਜ਼ਾਰ ਤੋਂ ਰੇਟ ਸ਼ੁਰੂ ਹੋ ਜੂ ਅੱਜ, ਵੀਹ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਦੇ ਵਿੱਚ ਵਿੱਚ ਤਿੰਨ ਕੁ ਸੌਦੇ ਜਿਹੜੇ ਪੰਜਾਹ ਦੇ ਲਵੇ ਲਾਉਣੇ ਵਾਲੇ ਵੀ ਹੈਗੇ ਹੈਗੇ। ਆ ਦੇਖੋ ਸਾਹਮਣੇ ਨੀਲੀ ਰਾਵੀ ਤੇ ਮੋਹਰਾ ਵੀ ਆ, ਤੇ ਬਾਕੀ ਆ ਪੂਲ ਦਿਖਾ ਲਓ ਆਪਣਾ ਯਾਰ, ਕਿਆ ਬਾਤ ਆ, ਨਜ਼ਾਰੇ ਲੈਤੇ ਆ। ਸਾਢੇ ਦਸ ਵਜੇ ਦੇ ਧੁੱਪ 'ਚ ਬੈਠੀਆਂ, ਹੁਣ ਚਾਰ ਵੱਜ ਗਏ, ਹੁਣ ਕੱਢਣ ਲੱਗੇ ਇਹਨਾਂ ਨੂੰ ਤੇ ਆਨੰਦ ਆ ਯਾਰ ਜਮਾ ਪਸ਼ੂਆਂ ਦਾ। ਵਿੱਚ ਵੀ ਆਪਾਂ ਕਹਿੰਦੇ ਵੀ ਆਪਾਂ ਪੱਖੇ ਵਗੈਰਾ ਲਾ ਦੋ ਹਨਾ, ਤੇ ਜਿਹੜੇ ਵੀਰ ਕੋਲ ਖੇਤ ਤੇ ਜਗ੍ਹਾ ਹੈਗੀ ਆ ਤਾਂ ਯਾਰ ਆਹ ਚੀਜ਼ ਜ਼ਰੂਰ ਬਣਾਓ ਯਾਰ, ਕੋਈ ਬੜਾ ਵੱਡਾ ਪ੍ਰੋਜੈਕਟ ਨਹੀਂ ਹੈ। ਮੋਟਰ ਵਗੈਰਾ ਵਗਦੀ ਆ ਹਨਾ, ਡੂਢ ਲੱਖ ਰੁਪਏ ਦਾ ਕੰਮ ਆਗਾ, ਜ਼ਿੰਦਗੀ ਭਰ ਦਾ ਆਰਾਮ ਹੋ ਜਾਂਦਾ ਆਪਣਾ, ਹੋ ਕੇ ਸੱਤ ਸਾਲ ਬਣਾਏ ਨੂੰ। ਤੇ ਬਾਕੀ ਨਜ਼ਾਰੇ ਦੇਖੋ ਯਾਰ, ਪੂਲ ਦੇ ਵਿੱਚ ਨਿਕਲਦੇ ਕਾਲੀਆਂ ਕਾਲੀਆਂ, ਚਾਹੇ ਕਰੀਮ ਪਲੱਸ ਲਾ ਲਓ। ਮੈਂ ਕਹਿੰਦਾ ਇੰਨੇ ਪਸ਼ੂ ਲਵਾਉਣ ਤੇ ਘੱਟੋ ਘੱਟ ਮੈਨੂੰ ਤਿੰਨ ਚਾਰ ਸੌ ਦਾ ਬਿੱਲ ਹੀ ਆ ਜਾਣਾ ਸੀਗਾ। ਤੇ ਆਹ ਦੇਖੋ ਨਜ਼ਾਰੇ ਨਿਕਲਦੇ ਸਾਢੇ ਦਸ ਵਜੇ ਦੇ ਪਰਮਾਤਮਾ ਦੀ ਕਿਰਪਾ ਨਾਲ ਮਾਲਕ ਨੇ ਬੈਠੇ ਆ। ਤੇ ਨਾਲੇ ਬਿਜਲੀ ਦੀ ਵਰਤੋਂ ਦਾ, ਪਾਣੀ ਦੀ ਬਚਤ ਕਿੰਨੀ ਹੋ ਗਈ, ਹੁਣ ਪਾਣੀ ਆਪਾਂ ਭਰ ਕੇ ਰੱਖ ਲਿਆ, ਬਾਹਰ ਖੇਤਾਂ ਨੂੰ ਪਾਣੀ ਜਾਈ ਜਾਂਦਾ ਹਨਾ। ਤੇ ਬਾਕੀ ਪੱਖਾ ਚਲਾਉਂਦੀ ਚਲਾਉਂਦੀ ਨਹੀਂ ਨਿਕਲਦੇ। ਸੋ ਆਹ ਦੇਖੋ ਯਾਰ, ਅੱਜ ਆਪਾਂ ਆਫਰ ਵੀਹ ਹਜ਼ਾਰ ਤੋਂ ਸ਼ੁਰੂ ਕਰਤਾ ਕੱਟੇ ਦਾ। ਤੇ ਆਹ ਜਿਹੜੀਆਂ ਝੋਟੀਆਂ ਆਈਆਂ ਵੀਰੇ, ਇਹ ਜਾ ਵੜਨੀਆਂ ਪੰਜਾਹ ਹਜ਼ਾਰ ਦੇ ਘਰਾਂ ਦੇ ਵਿੱਚ। ਵੀ ਕਹਿਣਗੇ ਹੁਣ ਇਹੀ ਵੀਹ ਹਜ਼ਾਰ ਕਿੱਥੇ ਵੇਚੀ ਜਾਂਦੀ ਹੈ ਹਨਾ। ਤੇ ਆਹ ਮੱਝਾਂ ਦੇਖੋ, ਆਹ ਖੋਲ ਵਿੱਚ ਮੱਝ ਬਾੜਦਾ ਅੰਦਰ ਨੂੰ, ਮੱਝ ਨਿਕਲ ਗਈ ਅੰਦਰ। ਤੇ ਨਿਕਲ ਗਈ ਅੱਜ ਪੰਜ ਸੀਗੀਆਂ, ਇੱਕ ਆਪਾਂ ਘਰੇ ਰੱਖ ਲਈ ਦੁੱਧ ਪੀਣ ਦੀ ਖਾਤਰ। ਤੇ ਆਹ ਕੱਟੀ ਦੇਖੋ, ਆਹ ਦਿਖਾਈ ਕੱਟੀ ਦੀ ਕਿੰਨੀ ਸੋਹਣੀ ਕੱਟੀ ਹੈ। ਇਹੋ ਜਿਹੇ ਕੱਟੇ ਤੁਹਾਨੂੰ ਚਾਲੀ ਹਜ਼ਾਰ ਤੋਂ ਅੰਦਰ ਆ ਜਾਣਗੀਆਂ। ਤੇ ਬਾਕੀ ਉਹ ਦੇਖੋ, ਆਹ ਦੇਖੋ ਮੱਝ ਆ ਗਈ, ਇਹ ਆਪਣੀ ਦੁੱਧ ਤੇ ਲੱਗੀ ਵੀ ਆ ਮੱਝ, ਲਿਆਂਦੀ ਆ ਪਰਸੋਂ ਉੱਥੇ, ਬਹੁਤ ਸੋਹਣਾ ਕਰਮ ਵਾਲੀ ਪਰਫਾਰਮੈਂਸ ਕਰਦੀ ਪਈ ਆ। ਇਹ ਆਪਾਂ ਰੱਖਾਂਗੇ, ਕੱਟੀ ਵੀ ਨਾਲ ਹੈਗੀ ਇਹਦੀ। ਅੱਗੇ ਉਹ ਝੋਟੀ ਉਹ ਆ ਗਈ ਪੰਜਾਹ ਹਜ਼ਾਰ ਦੀ ਰੇਂਜ ਦੇ ਵਿੱਚ, ਆਉਣਗੇ ਝੋਟੀ ਕਰੇਗੀ। ਚਲਾ ਜਾਂਦਾ ਮਾਲ ਭਾਈ ਹੁਣ ਆਪਾਂ। ਤੇ ਅੱਗੇ ਕੱਟੀਆਂ ਦੇਖੋ ਤੁਸੀਂ ਯਾਰ, ਹਰ ਇੱਕ ਮਨ ਦਾ ਮਾਲ ਆ। ਆਪਾਂ ਜੇਕਰ ਵਿੱਚ ਵੀ ਕਹਿੰਦਾ ਢਿੱਲੋਂ ਯਾਰ ਗੱਪ ਮਾਰਦਾ, ਉਹ ਮਾਰਦਾ ਯਾਰ, ਕਿਉਂਕਿ ਦੁਨੀਆ ਬਹੁਤ ਰੰਗਿਆ ਬਾਈ, ਨਹੀਂ ਜਿੱਤੀ ਜਾਂਦੀ। ਪਰ ਮੈਂ ਜਿਹੜੀਆਂ ਮੈਂ ਮੱਝਾਂ ਖਰੀਦਿਆ ਤੋਕੜਾਂ ਗੱਭਣਾਂ, ਜਿਨ੍ਹਾਂ ਦਾ ਮੈਨੂੰ ਪਤਾ ਵੀ ਹਾਂ ਬੰਦਾ ਚੰਗੀਆਂ ਮੱਝਾਂ ਲੈਂਦਾ, ਉਹਨਾਂ ਦਾ ਮੈਂ ਜ਼ਿਕਰ ਕਰਿਆ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀਆਂ। ਬਾਕੀਆਂ ਭਾਈ ਮੇਰੇ ਬੰਦੇ ਦਾ ਬਾਂਦਰ ਜਿਹਾ। ਮੈਂ ਵੀਰ ਕਹਿੰਦਾ ਵਪਾਰੀ ਵੇਚਣ ਦੇ ਮਾਰੇ ਇਦਾਂ ਕਰਦੇ ਆ, ਜੋ ਕਰਦੇ ਆ ਹਨਾ। ਸੋ ਸਾਰਿਆਂ ਨੂੰ ਇੱਕ ਰੱਸੇ ਨਾ ਲੰਘਾਇਆ ਕਰੋ। ਤੇ ਚਲੋ ਕੰਮ ਕਰਦੇ ਆ ਕਿ ਸ਼ੌਂਕ ਹੋ ਜਾਂਦਾ ਕੰਮ ਦਾ ਆਪਾਂ ਨੂੰ ਹਨਾ, ਵੀ ਆਪਾਂ ਇਹ ਕੰਮ ਕਰਨਾ ਹੀ ਕਰਨਾ। ਮੈਨੂੰ ਇਹ ਸ਼ੌਂਕ ਆ ਯਾਰ, ਬਸ ਕੋਈ ਐਡਾ ਮੰਨ ਕੇ ਚਲੋ ਪੈਸੇ ਦਾ ਲਾਲਚ ਨਹੀਂ ਹਨਾ। ਚਲੋ ਪੈਸੇ ਦਾ ਹੋਰ ਬਹੁਤ ਕੰਮ ਪਿਆ, ਕਹਿੰਦੇ ਹੁੰਦੇ ਆ ਵੀ ਜਿਵੇਂ ਮਰਜ਼ੀ ਕਮਾਈ ਚਲੋ, ਪਰ ਇੱਕ ਸ਼ੌਂਕ ਹੁੰਦਾ ਪਸ਼ੂ ਰੱਖਣ ਦਾ ਸ਼ੌਂਕ ਆ, ਇਹ ਕਿੱਤਾ ਆਪਣਾ ਖਤਮ ਹੁੰਦਾ ਜਾਂਦਾ, ਆਪਾਂ ਦੁਬਾਰੇ ਅਪਣਾਓ। ਮੈਂ ਕੱਟਿਆ ਝੋਟਿਆ ਵਪਾਰ ਦਾ ਕੰਮ ਕਰਾਂ ਥੋਕ ਰੇਟ ਦੇ ਵਿੱਚ, ਜਦੋਂ ਮਰਜੀ ਵੀਰ ਜਿੱਥੋਂ ਮਰਜੀ ਆ ਜੇ। ਆਹ ਸੈੱਟ ਦਿਖਾ ਦੇ ਆਪਣਾ, ਇੱਥੇ ਕੱਟੀ ਨਹੀਂ ਖੜੀ ਬਾਈ ਜੀ। ਇਹ ਗੱਲ ਮੇਰੀ ਰਿਕਾਰਡ ਕਰਕੇ ਰੱਖ ਲਓ, ਸਕਰੀਨਸ਼ਾਟ ਲੈ ਕੇ ਰੱਖ ਲਓ, ਝੂਠਾ ਪਾ ਦਿਓ ਮੈਨੂੰ ਜੇ ਕਹਿੰਦੀ ਗੱਲ। ਤੁਹਾਨੂੰ ਤੇਲ ਖਰਚਾ, ਗੱਡੀ ਖਰਚਾ ਜਿੱਥੋਂ ਆ ਗਏ ਮੈਂ ਦਊਂਗਾ। ਪਸੰਦ ਆਉਣੀ ਨਾ ਪਸੰਦ ਆਉਣੀ ਤੁਹਾਡੀ ਮਰਜ਼ੀ ਆ। ਹਰ ਇੱਕ ਰੇਟ ਦੇ ਵਿੱਚ ਕੱਟੀ ਮਿਲੂਗੀ। ਅੱਜ ਨੀਲੀ ਰਾਵੀ ਸਿਰਫ ਦੋ ਆ ਤੇ ਬਹੁਤ ਵੀਰ ਕਾਲ ਕਰਦੇ ਆ ਬੂਰੀ ਖਾਤਰ। ਬੂਰੀ ਵੀਰ ਬਹੁਤ ਘੱਟ ਮਿਲਦੀ ਹੈਗੀ, ਜੇ ਮਿਲ ਜਾਂਦੀ ਹੈ ਤਾਂ ਕਹਿੰਦੇ ਆਪਾਂ ਬੋਕੀ ਪੰਜਾਂ ਹੁੰਦੀਆਂ ਮੂਹਰੇ ਆਪਾਂ ਫੋਨ ਲਾ ਦਿੰਦੇ ਆ ਬਈ ਆ ਗਈ ਹਨਾ। ਤੇ ਆ ਜਾ ਕੇ ਮੂਹਰੇ ਪਸ਼ੂ ਦਿਖਾ ਦਈਏ ਆਪਾਂ। ਤੇ ਜਦੋਂ ਮਰਜ਼ੀ ਵੀਰ ਆ ਜੇ ਯਾਰ, ਕਿਆ ਬਾਤ ਆ। ਤੇ ਬਾਕੀ ਆ ਕੱਟੀਆਂ ਝੋਟੀਆਂ ਤੇ ਮਾਰਦੀ ਨਿਗਾਹ ਕਰਾਂ, ਦੇਖੋ ਯਾਰ ਕਿਆ ਬਾਤ ਆ, ਸੋਹਣੀਆਂ ਕੱਟੀਆਂ ਹਨਾ। ਤੇ ਜਿਹੜੀਆਂ ਛੋਟੀਆਂ ਕੱਟੀਆਂ ਆ ਗਈਆਂ ਵੀਹ ਹਜ਼ਾਰ ਦੇ ਰੇਟ ਆਪਾਂ ਤਾਂ ਕਰਦੇ ਉਹ ਦਿਖਾ ਦੀ ਕੱਟੀ ਵੈਸੇ ਵੀਹ ਤੋਂ ਅੰਦਰ ਵੀ ਹੈਗੀਆਂ, ਇੱਕ ਅੱਧੀ ਕੱਟੀ ਆ ਗਈ, ਇੱਕ ਅੱਧੀ ਕੱਟੀ ਹੋਈ ਆ, ਵੀਹ ਤੋਂ ਵੀ ਮਾਨਦਾਨ ਹੋ ਜਾਊਗਾ, ਪਰ ਬਾਹਲਾ ਨਹੀਂ। ਪਰ ਮੈਂ ਤਾਂ ਇਹ ਕਹਿੰਦਾ ਵੀ ਵੀਹ ਤੋਂ ਰੇਟ ਸ਼ੁਰੂ ਹੁੰਦਾ, ਮਾਰਦੀ ਹੱਥ ਮਾੜੀ ਜੀ। ਸੋ ਦੇਖੋ ਯਾਰ ਕਿਆ ਬਾਤਾਂ ਨਜ਼ਾਰੇ ਲੈਂਦੀਆਂ ਹਨਾ। ਤੇ ਬਾਕੀ ਖੋਲੀ ਦਿਖਾ ਦੇ, ਪੱਠੇ ਪੁੱਠੇ ਪਾਏ ਆਪਣੇ ਵੀਰ ਪਾਉਂਦੇ ਪਾਉਂਦੇ ਤੁਸੀਂ ਕੀ ਹੈਗਾ ਐਵੇਂ ਆਪਾਂ ਕਹੀ ਚੱਲੀਏ ਵਿੱਚ ਵੀਰ ਕਹਿੰਦੇ ਭੁੱਖ ਤੋਂ ਪਸ਼ੂ ਕੁਛ ਖਾਂਦੇ ਨਹੀਂ ਜੀ। ਆਹ ਪਾ ਦਿਓ ਜੀ, ਮਿਨਰਲ ਮਿਕਸਚਰ ਪਾ ਲਓ, ਆਹ ਪਾ ਲਓ, ਜੋ ਪਾ ਲਓ ਹਨਾ। ਤੇ ਜਦੋਂ ਆਪਾਂ ਉਹਨਾਂ ਨੂੰ ਨਵਾ ਧਵਾ ਦਿੱਤਾ, ਪਾਣੀ ਵਿੱਚ ਬਹਿ ਗਿਆ ਰੱਜ ਕੇ, ਇਹਨਾਂ ਨੇ ਪਾਣੀ ਪੀ ਲਿਆ, ਭੱਜ ਭੁੱਜ ਲੈਂਦੇ ਆ। ਕੋਈ ਮੈਂ ਇਹ ਗੱਲ ਵੇਖੀ ਆ, ਮੈਂ ਕੋਈ ਮਿਨਰਲ ਮਿਕਸਚਰ ਨਹੀਂ ਪਾਉਂਦਾ, ਕੁਛ ਨਹੀਂ ਇਹਨਾਂ ਨੂੰ ਦਿੰਦਾ। ਹਰਾ ਤੂੜੀ, ਤੂੜੀ ਜਿਹੜੀ ਆਪਾਂ ਕਹਿੰਦੇ ਆਪਾਂ ਘਰ ਦੀ ਤੂੜੀ ਇਕੱਠੀ ਕਰਕੇ ਰੱਖ ਲੈਣੇ ਨਾ, ਤੇ ਖਲ ਦੀ ਸੰਨੀ ਭਾਈ ਜ਼ਰੂਰ ਕਰਦੇ ਆ ਜਮਾ, ਕਿਉਂਕਿ ਸੰਨੀ ਨਾਲ ਪਸ਼ੂ ਦੇ ਪਿੰਡ ਦੇ ਝਮਕ ਵੀ ਆਉਂਦੀ ਹੈਗੀ। ਤੇ ਕਹਿੰਦੇ ਜੇ ਹਰਾ ਚਾਹੇ ਪਰ ਤੁਸੀਂ ਰੋਜ਼ ਪਾਈ ਚਲੋ, ਪਰ ਤੂੜੀ ਪਸ਼ੂ ਨੂੰ ਜ਼ਰੂਰੀ ਹੈਗੀ। ਤੇ ਤੂੜੀ ਸੰਨੀ ਕਰਦੇ ਹੁਣ ਸਾਇਲੇਜ ਮੁੱਕੇ ਨੂੰ ਅੱਜ ਸੱਤ ਅੱਠ ਦਿਨ ਹੋ ਗਏ, ਦੋ ਮਹੀਨੇ ਹਲੇ ਸਾਇਲੇਜ ਸ਼ੁਰੂ ਨਹੀਂ ਹੁੰਦਾ। ਤੇ ਹੁਣ ਹਰਾ ਤਾਂ ਹਰਾ ਪਾਉਂਦੇ ਆਪਾਂ ਤੇ ਸੰਨੀ ਕਰਦੇ ਆ। ਸੋ ਆਹ ਦੇਖੋ ਯਾਰ ਨਜ਼ਾਰੇ ਨਾਲ ਆਹ ਕੱਟੀ ਜਿਹੜੀ ਕੱਲ ਆਈ ਹੈਗੀ, ਇਹ ਥੋੜਾ ਜ਼ਰੂਰ ਉਪਰਾ ਜਿਹਾ ਕਰਦੀ ਆ, ਹੁਣ ਇਹ ਕੁੱਖ ਵਿੱਚ ਬੜੀ ਵੀ ਹੈ ਨਾ, ਸਿਰਫ ਦੋ ਤਿੰਨ ਦਿਨ ਆ, ਇਹਨੇ ਆਪਣੀ ਕੁੱਖ ਚੱਕ ਲੈਣੀ ਹੈ ਜਮਾ, ਥੋੜੀ ਅੱਡ ਬੰਨਣੀ ਪਊਗੀ ਕਿਉਂ ਛੋਟੀ ਕਰਕੇ ਹਨਾ। ਤੇ ਬਾਕੀ ਰਾਹ ਕੱਟੀਆਂ ਦੇਖੋ ਮਾਰੀ ਝਲਕੇ ਦੇ, ਇਹ ਜਿਹਾ ਕਿਤੇ ਤੁਹਾਨੂੰ ਚਾਲੀ ਹਜ਼ਾਰ ਦੇ ਨੇੜੇ ਦੇ ਦੂੰ ਜਮਾ। ਤੇ ਬਾਕੀ ਆਹ ਦੇਖੋ ਆਹ ਮੇਰੇ ਮੋਢੇ ਤੇ ਕਰਾਉਂਦੀ ਆ ਜਮਾ, ਨਹੀਂ ਮੜੀ ਕੋਲੇ ਉਹ ਦਿਖਾਈ ਉਹਦੇ ਚਾਲੀ ਹਜ਼ਾਰ ਜਿਹੜੀ ਦਿੰਦੇ ਆਪਾਂ। ਤੇ ਵੱਡੀਆਂ ਝੋਟੀਆਂ ਚਾਰ ਚਾਰ ਥਣ ਹੋਣਗੇ ਜਮਾ। ਤੋ ਇਹੀ ਕੱਟੀ ਬੰਨ ਕੇ ਪੈ ਗਏ ਜੀ, ਇਹਦੀ ਮਾਂ ਇੱਧਰ ਨੂੰ ਗਈ ਸੀ, ਉੱਧਰ ਨੂੰ ਗਈ ਸੀ, ਪੰਜਾਹ ਹਜ਼ਾਰ ਰੁਪਏ ਦੀ। ਸੋ ਆਹ ਦੇਖੋ ਯਾਰ ਕਿਸੇ ਪਾਸੋਂ ਮਾੜੀ ਆ ਕੱਟੀ, ਨਜ਼ਾਰੇ ਦਾ ਰਾਹ ਦੇਖੋ ਕੁੰਡਾ ਸਿੰਘ ਜਮਾ। ਆ ਮੱਝ ਬੰਨ ਵੱਜੀ ਓਏ। ਤੇ ਇਹੋ ਜਿਹੇ ਕੱਟੇ ਹੁਣ ਪਿਆ, ਇਹ ਕੱਟੀ ਥੋੜਾ ਦੰਦ ਤੋੜਿਆ ਵਾਗਾ ਆਪਾਂ ਦੱਸ ਦਈਏ ਹਨਾ। ਵੱਡੀ ਕੱਟੀ ਚੱਲੇ ਕਦੀ ਕਦੇ ਲੈਤੀ ਹੈ ਜੀ, ਲਾੜ ਚ ਪੰਜ ਸੱਤ ਇਕੱਠੇ ਲੈਣੇ ਹੈਗੇ। ਤੇ ਬਾਕੀ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਵੀਰਾ ਵਿਆਹ ਦਿਖਾ ਦੇ ਕੱਟੀ। ਸੋ ਸਾਰੇ ਭਾਂਤ ਦਾ ਮਾਲ ਆਪਣੇ ਕੋਲ, ਇਹ ਨਹੀਂ ਗੱਲ ਵੀ ਅੱਜ ਮੈਂ ਵੀਡੀਓ ਪਾਤੀ ਕੋਈ ਵੀਰ ਦੂਰੋਂ ਆ ਗਿਆ ਹਨਾ, ਵੀ ਚਲੋ ਵੀਡੀਓ ਦੇਖ ਕੇ ਜੇ ਪਸ਼ੂ ਹੈ ਨਹੀਂ ਇੱਕ ਜਾਂ ਦੋ ਆ ਇੱਥੇ ਕੋਈ, ਅਸੀਂ ਵਿੱਚ ਵੀਰ ਹੁੰਦੇ ਵੀ ਵੀਡੀਓ ਪਾ ਲਿਆ ਚਲੋ ਹਨਾ, ਚਲੋ ਅੱਡੋ ਅੱਡੀ ਕੰਮ ਆ ਵੀ ਅਸੀਂ ਵੇਚਣੀ ਨਹੀਂ ਅਸੀਂ ਰੱਖਣੀ ਆ, ਪੱਕਾ ਕੰਮ ਆ। ਜਦੋਂ ਆ ਗਿਆ ਰੁਪਈਆ ਦੋ ਹਜ਼ਾਰ ਬਣਦਾ ਹੋਇਆ ਭਾਈ ਜਾਣ ਦਿੰਦੇ ਨਹੀਂ। ਆਪਣਾ ਤਾਂ ਬਿਜ਼ਨਸ ਬਣਿਆ ਵਾ, ਕੰਮ ਕਰਦੇ। ਸੋ ਆ ਦੇਖੋ ਯਾਰ ਮੇਲਾ ਲੱਗਿਆ ਪਿਆ ਜਮਾ। ਸੋ ਦੇਖੋ ਹੁਣ ਖੋਏ ਉਹ ਦਿਖਾ ਆਪਣੀ ਖੇਲ ਯਾਰ। ਫਿਰ ਆਹ ਦੇਖੋ ਪਾਣੀ ਦੀ ਖੇਲ ਭਰੀ ਵੀ ਆ ਜਮਾ, ਹਜ਼ਾਰ ਦਾ ਸਾਫ ਸੁਥਰਾ ਪਾਣੀ ਹਨਾ। ਤਾਂ ਮੇਨ ਗੱਲ ਤਾਂ ਇਹਨਾਂ ਦੇ ਵਿੱਚ ਸਾਂਭ ਸੰਭਾਲ ਇਹਨਾਂ ਨੂੰ ਦੇਖੋ ਆਪਾਂ ਕੀ ਕਰਦੇ ਆ ਜਮਾ। ਸੋ ਇੱਕ ਵਾਰੀ ਪੱਠੇ ਪੈ ਗਏ, ਤੜਕੇ ਸਵੇਰ ਤੱਕ ਇਹਨਾਂ ਕਰਮਾਂ ਨੇ ਰੱਜਿਆ ਰਹਿਣਾ ਜਮਾ। ਕੱਲ ਨੂੰ ਫਿਰ ਸੱਪੜ ਚ ਬਾੜਦਾ। ਬਾਕੀ ਆਹ ਕੱਟੀ ਦਿਖਾ ਦੇ ਆਪਣੀ ਨੇੜੇ ਹੋ ਗਈ। ਇਹ ਜਿਹੀਆਂ ਕੱਟੀ ਆਉਣਗੇ ਬਾਈ ਜੀ ਚਾਲੀ ਹਜ਼ਾਰ ਦੇ ਰੇਂਜ ਦੇ ਵਿੱਚ, ਚਾਲੀ ਵਿੱਚੋਂ ਮਾਨਤਾ ਹੋਣਾ। ਦੇ ਪੈਠ ਪੂਰੇ ਦੀ ਬਣਤਰ ਕੱਟੀ ਦੀ ਨਾ, ਕਿਆ ਬਾਤ ਆ, ਮੋਹਰ ਵਰਗੀ ਕੱਟੀ ਆ। ਤੇ ਇਹ ਦੋ ਤੋਕੜਾਂ ਗੱਭਣ ਵੀ ਆਪਾਂ ਖੜੀਆਂ ਹੈਗੀਆਂ। ਇਹ ਨਮਾਜ਼ ਦੀ ਮੱਝਾਂ ਨੇ ਮੜਿਆ ਜਿਹਾ। ਸੋ ਚੰਗੇ ਰਿਕਾਰਡ ਵਾਲੇ ਵੱਡੀਆਂ ਮੱਝਾਂ ਹਨਾ, ਦੋ ਦੋ ਮਹੀਨੇ, ਸਵਾ ਦੋ ਦੋ ਮਹੀਨੇ ਦੇ ਸੂਣ ਚ ਬਾਕੀ ਪਏ ਆ। ਇੱਕ ਪੁੱਤਾਂ ਦੀ ਆਹ ਫਿਰਦੀ ਕਰਮ ਵਾਲੀ, ਸਿੰਗ ਸੁੰਗ ਦੇਖੋ ਯਾਰ, ਕਿਆ ਬਾਤਾਂ। ਇਹ ਜਿਹੜੀਆਂ ਮੱਝਾਂ ਹੈਗੀਆਂ, ਕੋਈ ਮੈਂ ਵੈਸੇ ਨਹੀਂ ਕਹਤਾ, ਅੱਜ ਤੱਕ ਆਪਾਂ ਜ਼ਿਕਰ ਨਹੀਂ ਕਰਿਆ ਵੀ ਹਰਿਆਣੇ ਆਪਾਂ ਜਾਂਦੇ ਹਨਾ, ਤੇ ਆਪਾਂ ਤਾਂ ਅੱਜ ਤੱਕ ਗਏ ਨਹੀਂ। ਕੱਲ੍ਹ ਨੂੰ ਜਾਵੜੇ ਚਲੋ ਗੱਲ ਵੱਖਰੀ ਆ, ਪਰ ਹਰਿਆਣੇ ਦੇ ਵਿੱਚੋਂ ਵੇਖ ਕੇ ਵਪਾਰੀ ਕੋਲ ਆਈਆਂ ਵੀਆਂ ਸੀਗੀਆਂ। ਉਹ ਮੱਝਾਂ ਆ ਗਈਆਂ ਬਾਈ ਜੀ, ਜਿਹੜੇ ਬੰਦੇ ਢਾਈ ਤੇ ਤਿੰਨ ਤਿੰਨ ਲੱਖ ਦੀਆਂ ਮੱਝਾਂ ਲੈਂਦੇ ਆ, ਕਿਸੇ ਵੀਰ ਹੋਵੇ, ਬਹੁਤ ਵੀਰ ਫੋਨ ਕਰਦਾ ਬਾਈ ਤੋਕੜ ਗੱਭਣ ਲੈਣੀ ਆ, ਤੋਕੜ ਗੱਭਣ। ਆਪਾਂ ਲੀਲੀ ਫੀਲੀ ਨਾਰਮਲ ਤਾਂ ਲੈਂਦੇ ਨਹੀਂ, ਜਦੋਂ ਲੈਤੇ ਤਾਂ ਚੱਜ ਦੇ ਲੈਂਦੇ। ਪੰਜ ਇਕੱਠੀਆਂ ਲੈਤੀਆਂ ਸੀਗੀਆਂ, ਦੋ ਵੇਚਤੇ, ਤਿੰਨ ਇੱਕ ਦੁੱਧ ਨੂੰ ਰੱਖ ਲਈ ਘਰੇ ਹਨਾ, ਤੇ ਦੋ ਘਰ ਵਾਲੀ ਆਖਣੀ ਆ। ਚੱਲ ਜੇ ਕੋਈ ਹੋਇਆ ਵੀ ਦੇ ਦਾਂਗੇ, ਤੇ ਕੋਈ ਗੱਲ ਨਹੀਂ, ਦੋ ਮਹੀਨੇ ਰਹਿ ਗਏ ਸੂਣ ਚ, ਉਦੋਂ ਵੇਚ ਲਾਂਗੇ ਚੱਲ। ਤੇ ਬਾਕੀ ਇਹਨਾਂ ਕੱਟੀਆਂ ਦੇਖੋ ਯਾਰ ਜਮਾ ਹਮਾਰ ਦੇ ਤੇ ਵਿੱਚ ਵੀ ਕਹਿ ਦਿੰਦੇ ਹੁੰਦੀਆਂ ਤੇਰੇ ਕੋਲ ਵੀਹ ਆ, ਖਾਣੀ ਹੁੰਦੀਆਂ, ਜਿਹੜਾ ਮਰਜ਼ੀ ਆ ਕੇ ਕਹਿੰਦੇ ਸੈਂਤੀ ਖੜੀਆਂ ਬਾਈ ਜੀ ਪੂਰੀਆਂ, ਇੱਕ ਨਹੀਂ, ਅੱਧੀ ਨਹੀਂ, ਦੋ ਨਹੀਂ, ਤਿੰਨ ਨਹੀਂ, ਸੈਂਤੀ ਜਮਾ। ਸੋ ਆਹ ਦੇਖੋ ਯਾਰ ਪਿੱਠ ਪੁੜੇ ਬਣਤਰ ਝੋਟੀਆਂ ਦੀ ਆ। ਹੈ ਜੀ ਝੋਟੀ, ਆਉਂਦੇ ਦਿਨਾਂ 'ਚ ਗੱਭਣ ਹੋਈ, ਕਿਹੜਾ ਦੇ ਦੂ ਡੇਢ ਲੱਖ ਰੁਪਏ ਦੀ। ਪਿੱਠ ਪੁੜੇ ਦੀ ਬਣਤਰ, ਰੰਗ ਜਮਾ ਕਾਲਾ ਜਾਮਣ ਵਰਗਾ, ਥਾਣ ਤੁਹਾਨੂੰ ਦੇਖੋ ਜਰਾ, ਆਹ ਦੇਖੋ ਵੀਰੇ ਇੱਥੋਂ ਦੀ ਕਰਾਉਂਦੀ ਆ, ਛੋਟੀਆਂ ਨਹੀਂ ਕੱਟੀਆਂ ਕੋਈ। ਆਹ ਦੇਖੋ ਨਜ਼ਾਰੇਦਾਰ। ਹੁਣ ਵਿੱਚ ਵੀਰ ਕਹਿ ਦਿੰਦੇ ਵੀ ਇਹਨਾਂ ਨੂੰ ਰੱਜਵੇਂ ਪੱਠੇ ਪਾ ਦਈਏ ਆਪਾਂ ਤੇ ਨਮਾ ਧਮਾ ਦਈਏ ਹਨਾ, ਕੋਈ ਬਾਹਲਾ ਆਪਾਂ ਵੀ ਉਹ ਪ੍ਰੋਡਕਟ ਹੁੰਦੇ ਆ। ਤੇ ਵਿੱਚ ਵੀਰ ਕਹਿਣ ਲੱਗ ਗਏ ਨੇ ਵੀ ਚਲੋ ਜਦੋਂ ਪੇਜ ਚੱਲ ਪੈਂਦੇ ਆ ਹਨਾ, ਤੇ ਪ੍ਰਮੋਸ਼ਨਾਂ ਕਰ ਦਿੰਦੇ ਬਾਈ ਜੀ ਆਹ ਪਾਓ ਉਹ ਪਾਓ। ਆਪਾਂ ਐਵੇਂ ਕਿਤੇ ਅਜਮਾ ਕੇ ਦੋ ਚਾਰ ਚੀਜ਼ਾਂ ਵੀਰੇ ਦੇਖੀਆਂ ਵੀ ਆ। ਇਹਨਾਂ ਨੂੰ ਪੱਠੇ ਦਾਣੇ ਹੀ ਰੱਜਵੇਂ ਪਾ ਲਓ ਬਸ, ਕੱਲੇ ਪੱਠੇ ਦਾਣੇ ਰੱਜਵੇਂ ਪੱਠੇ ਪੈ ਜਾਣ ਹਨਾ। ਕੋਈ ਮੈਂ ਕਹਿੰਦਾ ਕੋਈ ਬਾਹਲੇ ਪ੍ਰੋਡਕਟਾਂ ਦੀ ਲੋੜ ਨਹੀਂ ਪੈਂਦੀ। ਦੋ ਤਿੰਨ ਮਹੀਨੇ ਕੋਲ ਨੂੰ ਦੁੱਧ ਚੰਗਾ ਛੱਡਿਆ ਜਾਵੇ, ਉਦੋਂ ਮੁੜ ਕੇ ਜੇ ਚਾਹੇ ਚਾਹੇ ਤੁਹਾਡੇ ਕੋਲ ਇੰਨੀ ਕੁ ਚੱਲ ਮੇਰੇ ਕੋਲ ਜਗ੍ਹਾ ਵਾਧਾ, ਥੋੜੀ ਜਗ੍ਹਾ ਵੀ ਤੁਹਾਡੇ ਕੋਲ ਹੈਗੀ, ਉਹਦੇ ਵਿੱਚ ਤਿੰਨ ਚਾਰ ਛੱਡ ਕੇ ਪਾਣੀ ਦੀ ਖੇਲ ਜ਼ਰੂਰੀ ਹੈ ਇਹਨਾਂ ਨੂੰ। ਸੋ ਆਹ ਦੇਖੋ ਨਾ ਖੇਰ ਭਰ ਗਈ ਹੈ ਨਾ, ਇਹਨੇ ਰਾਤ ਨੂੰ ਸਾਢੇ ਛੇ ਸੱਤ ਵਜੇ ਤੁਹਾਨੂੰ ਇੱਕ ਵਾਰੀ ਫੇਰ ਭਰਨੀ ਪੈਣੀ ਹੈ। ਜਿਵੇਂ ਜਿਵੇਂ ਪੱਠੇ ਖਾਈ ਜਾਂਦੇ ਨਾਲ ਪਾਣੀ ਪੀ ਜਾਣੇ ਆ। ਮੇਰੀ ਕਹਿਣ ਦਾ ਮਤਲਬ ਇਹ ਆ, ਜਦੋਂ ਪਸ਼ੂ ਨੂੰ ਪੱਠੇ ਪੈ ਗਏ ਤੇ ਪਾਣੀ ਦਾ ਜਿਵੇਂ ਮਿਲ ਪਿਆ, ਉਹ ਇੱਕ ਤਰ੍ਹਾਂ ਦਾ ਮਿਨਰਲ ਮਿਕਸਚਰ ਉਹ ਬਾਈ ਜੀ ਉਹਨੂੰ ਪੈ ਹੀ ਗਿਆ। ਤੇ ਬਾਕੀ ਵਿੱਚ ਸਾਹਣ ਜ਼ਰੂਰੀ ਆ ਆਪਦਾ ਯਾਰ ਬੰਦਾ ਆਪਣਾ। ਹੁਣ ਇੱਕ ਤਾਂ ਵੱਡਾ ਨੀਲੀ ਦਾ ਸਾਹਣ ਰੱਖਿਆ ਵਾ ਤੇ ਬੂਰਾ ਦੋ ਫਿਰਦੇ, ਕਾਲਾ ਆਪਾਂ ਵੇਚਤਾ। ਤੇ ਬਾਕੀ ਆ ਦਿਖਾ ਦੇ ਕੱਟੀਆਂ ਵੀ, ਸ਼ੁਰੂ ਤੋਂ ਲੈ ਕੇ ਦਿਖਾ ਦੇ ਇੱਥੋਂ। ਸੋ ਆਹ ਦੇਖੋ ਹਰ ਇੱਕ ਪ੍ਰਕਾਰ ਦੀਆਂ ਕੱਟੀਆਂ ਆਪਣੇ ਕੋਲ ਹਾਜ਼ਰ ਹੈਗੀਆਂ, ਮੇਲਾ ਲੱਗਿਆ ਪਿਆ ਜਮਾਂ। ਤੇ ਜਦੋਂ ਮਰਜ਼ੀ ਵੀਰ ਆਵੇ, ਇਹ ਨਹੀਂ ਗੱਲ ਵੀ ਇੱਕ ਦਿਨ ਹੁੰਦਾ ਕਦੇ ਆਪਾਂ ਮਾੜਾ ਫੋਨ ਮਾਰ ਲਓ ਵੀ ਮੈਂ ਘਰੇ ਹੋਵਾਂ ਬਸ। ਨਹੀਂ ਐਤਵਾਰ ਤਾਂ ਪੱਕਾ ਹੀ ਹੁੰਦਾ, ਐਤਵਾਰ ਨੂੰ ਵੀਰ ਆ ਜਾਏ ਕਿਉਂਕਿ ਬੱਚੇ ਵਗੈਰਾ ਘਰੇ ਹੁੰਦੇ ਆ ਨਾ। ਸੋ ਆਹ ਦੇਖੋ ਯਾਰ ਕਿਆ ਬਾਤ ਆ, ਮੇਲਾ ਲੱਗਿਆ ਪਰਮਾਤਮਾ ਦੀ ਕਿਰਪਾ ਨਾਲ। ਤੇ ਵਿੱਚ ਵੀਰ ਕਹਿ ਦਿੰਦੇ ਅਸੀਂ ਵੇਚਣੇ ਆ, ਵੇਚਣੇ ਆ ਵੀ ਤਾਂ ਵੀ ਦੱਸ ਤੋਂ ਲੈ ਲਓ, ਕੋਈ ਚੱਕਰ ਨਹੀਂ। ਜਿੰਨਾ ਚਿਰ ਸੌ ਹੁੰਦੀ ਨਹੀਂ ਓਨਾ ਚਿਰ ਹਟਦਾ ਨਹੀਂ ਲੈਣੋਂ ਮੈਂ ਤਾਂ। ਸੌ ਕਰਕੇ ਫੇਰ ਉਹਦੇ ਹਟ ਜੂ ਲੈਣੋਂ। ਹਲੇ ਵੀ ਖਰੀਦ ਮੇਰੀ ਜਾਰੀ ਹੈ, ਚਾਹੇ ਨਹੀਂ ਵਿਕੀ ਕੱਟੀ ਨਹੀਂ ਵਿਕੀ, ਪੰਜ ਛੇ ਦਿਨ ਹੋ ਗਏ, ਕੋਈ ਚੱਕਰ ਨਹੀਂ, ਲਈ ਚਲੋ। ਇਹ ਤਾਂ ਸੋਹਣਾ ਯਾਰ ਵਾਧਾ ਪਿਆ ਜਮਾ। ਸੋ ਆਹ ਦੇਖੋ ਯਾਰ ਕੱਟੀ ਮੋਰਨੀ ਵਰਗੀਆਂ ਕੱਟੀਆਂ, ਪਿੱਠ ਗੋਲ ਕੱਟੀ ਦੀ ਤੇ ਝੋਲੀ ਦੇਖੋ ਮਗਰੋਂ ਹਨਾ, ਕਿਆ ਬਾਤਾਂ ਯਾਰ।
ਇਹ ਨਹੀਂ ਗੱਲ ਕੋਈ ਲੀਲੇ ਫੀਲੇ ਨਹੀਂ ਕਿਤੇ ਆਪਣੀਆਂ ਜਮਾ ਤੇ ਕਰਦੇ ਗੁਰੂ ਦੇ ਉਹਨਾਂ ਮੱਝਾਂ ਮਗਰਾਂ ਜਿਵੇਂ ਕੱਟੀਆਂ ਇਹ ਤੇ ਆਸਾਨ ਆਪਣਾ ਫਿਰਦਾ ਵਿੱਚ ਹਨਾ। ਸੋ ਜਦੋਂ ਮਰਜ਼ੀ ਵੀਰ ਆਵੇ ਮੈਨੂੰ ਫੋਨ ਕਰ ਲਿਓ ਮਾੜਾ ਜਿਹਾ, ਮੈਂ ਘਰੇ ਹੋਵਾਂ ਨਹੀਂ, ਐਤਵਾਰ ਤਾਂ ਮੇਰਾ ਪੱਕਾ ਹੀ ਆ। ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ, ਪਿੰਡ ਦੀਪਗੜ੍ਹ ਬਾਈ ਜੀ, ਬਰਨਾਲਾ ਜ਼ਿਲ੍ਹਾ। ਆ ਵੱਡੀਆਂ ਝੋਟੀਆਂ ਦੇਖੋ ਤੁਸੀਂ ਜਮਾ, ਤੇ ਦੋ ਤਿੰਨ ਕੁ ਸੌਦੇ ਜਿਹੜੇ ਚਾਲੀ ਤੋਂ ਬਾਹਰ ਆ, ਬਾਕੀ ਸਾਰੇ ਤਕਰੀਬਨ ਚਾਲੀ ਦੇ ਵਿੱਚ ਵਿੱਚ ਆ ਹਨਾ। ਵੀਹ ਤੋਂ ਚਾਲੀ ਕਹਿੰਦਾ ਵਾ ਜ਼ਿਆਦਾ, ਪੱਚੀ ਸੌ ਵੀਹ ਬਾਈ ਵਾਲੇ ਸੌਦੇ ਦੋ ਤਿੰਨ ਹੈਗੇ ਆ। ਸੋ ਪਿੰਡ ਦੀਪਗੜ੍ਹ, ਬਰਨਾਲਾ ਜ਼ਿਲ੍ਹਾ, ਜਦ ਮਰਜ਼ੀ ਆਓ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।